ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਆ ਜਿਹੜੀ ਤੁਸੀਂ ਮਸ਼ੀਨ ਵੇਖ ਰਹੇ ਜੀ, ਇਹ ਹੈਗੀ ਹੈ ਜੀ ਦੋ ਹਜ਼ਾਰ ਚੌਦਾਂ ਮਾਡਲ। ਇਹਨੂੰ ਆਪਾਂ ਕਰਨ ਲੱਗੇ ਆ ਜੀ ਪੇਂਟ। ਤੇ ਤੁਸੀਂ ਵੇਖੋਗੇ ਇਹਦਾ ਪਹਿਲਾਂ ਤਾਂ ਸਾਰਾ ਰੰਗ ਲਾਹਿਆ ਗਿਆ ਵਾ, ਜਿਹੜਾ ਇਹਦਾ ਪਹਿਲਾ ਰੰਗ ਸੀ ਨਾ, ਉਹ ਸਾਰਾ ਲਾਹਿਆ ਗਿਆ ਸੀ। ਉਸ ਤੋਂ ਬਾਅਦ ਇਹਨੂੰ ਜਿਹੜਾ ਵਾ ਆਪਾਂ John Deere colour tractor, John Deere tractor ਨਾਲ ਦਾ ਜਿਹੜਾ ਵਾ ਉਹ ਰੰਗ ਕੀਤਾ ਵਾ। ਤੇ ਉਸ ਤੋਂ ਪਹਿਲਾਂ ਇਹਦਾ ਜਿਹੜਾ ਲਾਲ ਰੰਗ ਸੀਗਾ, ਉਹ ਸਾਰਾ ਆਪਾਂ ਲਾਹ ਦਿੱਤਾ ਸੀਗਾ। ਤੇ ਗ੍ਰਾਈਂਡਰ ਨਾਲ ਬਿਲਕੁਲ ਐ ਚਾਦਰ ਜਿਹੜੀ ਆ ਉਹ ਥੱਲਿਓਂ ਕੱਢ ਕੇ ਇਹਦੀ ਬਿਲਕੁਲ ਸਾਫ਼ ਕਰਕੇ, ਅਜੇ ਜਿਹੜਾ ਤੁਸੀਂ ਰੰਗ ਵੇਖ ਰਹੇ ਜੇ ਨਾ, ਇਹ ਹੈਗਾ ਵਾ ਅਜੇ ਥੋੜਾ ਜਿਹਾ ਹਰਿਆ ਗਾੜਾ ਕਲਰ ਮਾਰਿਆ ਉਹਨਾਂ ਨੇ, ਕਿਉਂਕਿ ਇਸ ਤੋਂ ਬਾਅਦ ਇਹਦੇ ਤੇ ਜੌਂਡੀਅਰ ਜਿਹੜਾ ਵਾ, ਜੌਂਡੀਅਰ ਦਾ ਰੰਗ ਕਰਾਂਗੇ ਇਹਨੂੰ। ਅਜੇ ਇਹਦੀ ਪੂਰੀ ਸ਼ੇਡ ਨਹੀਂ ਬਣੀ, ਤੁਸੀਂ ਵੇਖਿਓ ਅਜੇ ਵੀਡੀਓ ਦੇ ਵਿੱਚ ਬਣੇ ਰਹੋ ਪੂਰਾ। ਅੱਗੇ ਵੇਖਿਓ ਤੁਸੀਂ ਇਹਨੂੰ, ਜਿਹੜੀ ਆਪਾਂ ਵਾ ਜੌਂਡੀਅਰ ਦੀ ਪੂਰੀ ਸ਼ੇਡ ਦਿੱਤੀ ਹੈ ਰੰਗ ਦੀ, ਠੀਕ ਹੈ ਜੀ। ਤੇ ਇਹਦੀ ਜਿਹੜੀ ਮਸ਼ੀਨ ਦੇ ਚਮਕ ਵਾ ਰੰਗ ਦੀ, ਉਹ ਵੀ ਤੁਸੀਂ ਵੇਖ ਕੇ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ। ਹੁਣ ਇਹਨੂੰ ਸਾਰਾ ਜਿਹੜਾ ਰੰਗ ਹੋ ਚੁੱਕਿਆ ਦਾ, ਤੇ ਅਜੇ ਇਹਦੇ ਤੇ ਬਾਕੀ ਸਟਿੱਕਰ ਸਟੁੱਕਰ ਲੱਗਣੇ ਬਾਕੀ ਆ, ਠੀਕ ਹੈ ਜੀ। ਟਾਇਰਾਂ ਟੂਰਾਂ ਦੀ ਮਤਲਬ ਪੂਰੀ ਉਹਨਾਂ ਨੇ ਵਧੀਆ ਤਰੀਕੇ ਨਾਲ ਸਫਾਈ ਸਫੂਈ ਕਰਕੇ ਫਿਰ ਇਹਨਾਂ ਨੂੰ ਰੰਗ ਕੀਤਾ ਹਰ ਇੱਕ ਚੀਜ਼ ਨੂੰ। ਤੇ ਮਸ਼ੀਨ ਬਿਲਕੁਲ ਨਵੀਂ ਇੱਕ ਵਾਰੀ ਬਣਾ ਦਿੱਤੀ ਗਈ ਆ, ਰਿਪੇਅਰ ਸਾਰੀ ਕੀਤੀ ਸੀਗੀ ਮਸ਼ੀਨ, ਕੋਈ ਬੈਰਿੰਗ ਨਹੀਂ ਇਹਦਾ ਛੱਡਿਆ ਜਿਹੜਾ ਮਤਲਬ ਪੁਰਾਣਾ ਰਹਿਣ ਦਿੱਤਾ ਹੋਵੇ। ਤੇ ਸਾਰੇ ਇਹਦੇ ਬੈਰਿੰਗ ਬਦਲ ਦਿੱਤੇ ਗਏ ਆ, ਸਾਰੇ ਇਹਦਾ ਜੋ ਸਾਈਜ਼ ਹੋਣ ਵਾਲੇ ਸੀ ਉਹ ਕੀਤੇ ਗਏ ਆ। ਤੇ ਜੋ ਵੀ ਇਹਦਾ ਰੰਗ ਸੀਗਾ ਪਹਿਲਾਂ ਲਾਹ ਕੇ ਫੇਰ ਦੁਬਾਰਾ ਰੰਗ ਕੀਤਾ। ਤੁਸੀਂ ਚਮਕ ਵੇਖੋ ਇੱਕ ਵਾਰੀ ਰੰਗ ਦੀ। ਤੇ ਬਾਕੀ ਤੁਸੀਂ ਵੇਖ ਸਕਦੇ ਜੇ, ਟਰੈਕਟਰ ਵੀ ਤੁਹਾਡੇ ਸਾਹਮਣੇ ਆਊਗਾ ਹੁਣ, ਤੇ ਤੁਸੀਂ ਵੇਖਿਓ ਵੀ ਰੰਗ ਕਿਵੇਂ ਦਾ ਲੱਗਾ ਵਾ, ਬਿਲਕੁਲ ਮੈਚ ਕੀਤਾ ਜਾਂ ਨਹੀਂ ਕੀਤਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਕੰਮ ਕਿਵੇਂ ਦਾ ਲੱਗਾ। ਅੱਗੇ ਵੀ ਤੁਹਾਨੂੰ ਇਹੋ ਜਿਹੀਆਂ ਵੀਡੀਓ ਪਾਉਂਦੇ ਰਵਾਂਗੇ, ਜਿਹਦੇ ਵਿੱਚ ਇੱਕ ਆਪਾਂ ਹੁਣ ਟਰਾਲਾ ਪੇਂਟ ਕਰਨਾ ਕੀਤਾ ਵਾ ਤੇ ਉਹ ਵੀ ਤੁਹਾਨੂੰ ਵੀਡੀਓ ਪਾਵਾਂਗੇ। ਤੇ ਉਸ ਤੋਂ ਬਾਅਦ ਇੱਕ ਆਪਣੇ ਕੋਲੇ ਆ ਗਿਆ ਜੀ ਫੋਰਡ ਟਰੈਕਟਰ, ਠੀਕ ਹੈ ਜੀ। ਫੋਰਡ ਟਰੈਕਟਰ ਵਾ, ਉਹ ਵੀ ਸਾਰਾ ਆਪਾਂ ਰੰਗ ਲਾਹ ਕੇ ਫਿਰ ਦੁਬਾਰਾ ਰੰਗ ਕਰਨ ਲੱਗੇ ਆ। ਉਹ ਵੀ ਤੁਹਾਨੂੰ ਆਪਾਂ ਵੀਡੀਓ ਜਿਹੜੀ ਆ ਅੱਗੇ ਪਾਵਾਂਗੇ। ਤਾਂ ਤੁਸੀਂ ਇਹ ਜ਼ਰੂਰ ਸਾਨੂੰ ਵੇਖ ਕੇ ਦੱਸਿਓ ਕਿ ਵੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ। ਤੁਸੀਂ ਟਰੈਕਟਰ ਦੇ ਨਾਲ ਰੰਗ ਵੇਖੋ ਮੈਚ ਕੀਤਾ ਵਾ ਕਿ ਨਹੀਂ ਕੀਤਾ, ਪਹਿਲਾਂ ਤਾਂ ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਟਰੈਕਟਰ ਦੇ ਨਾਲ ਦਾ ਜਿਹੜਾ ਸੀਗਾ, ਜੌਂਡੀਅਰ ਦੇ ਨਾਲ ਦਾ ਇਹਨੂੰ ਰੰਗ ਕੀਤਾ ਸੀਗਾ, ਠੀਕ ਹੈ ਜੀ। ਤੇ ਚਮਕ ਵੇਖੋ, ਜਿਵੇਂ ਦੀ ਟਰੈਕਟਰ ਦੀ ਚਮਕ ਵਾ ਰੰਗ ਦੀ, ਉਵੇਂ ਦੀ ਉਹਦੀ ਮਸ਼ੀਨ ਦੀ ਚਮਕ ਵਾ ਰੰਗ ਦੀ, ਠੀਕ ਹੈ ਜੀ। ਬਾਕੀ ਜਿਹੜੇ ਇਹਦੇ ਸਟਿੱਕਰ ਸਟੁੱਕਰ ਵਗੈਰਾ ਵਾ, ਉਹ ਤੁਸੀਂ ਐਂਡ ਤੱਕ ਬਣੇ ਰਹੋ ਵੀਡੀਓ ਦੇ, ਸਾਰੇ ਸਟਿੱਕਰ ਸ਼ੁੱਕਰ ਇਹਦੇ ਤੇ ਲਾਏ ਗਏ ਆ। ਸਟਿੱਕਰ ਅਸਲ ਦੇ ਵਿੱਚ ਜਿਹੜੇ ਸੀਗੇ ਉਹ ਅਸੀਂ ਜਿਹੜੀ ਕੰਪਨੀ ਦੀ ਮਸ਼ੀਨ ਵਾ ਉਸੇ ਕੰਪਨੀ ਦੇ ਲਾਏ ਸੀਗੇ। ਧੀਮਾਨ ਕੰਪਨੀ ਦੀ ਮਸ਼ੀਨ ਸੀਗੀ ਤੇ ਧੀਮਾਨ ਕੰਪਨੀ ਦੇ ਇਹਦੇ ਤੇ ਸਟਿੱਕਰ ਲਾਏ ਗਏ ਆ। ਆਪਾਂ ਆਪਣੀ ਕੋਈ ਮਤਲਬ ਇਹਦੇ ਵਿੱਚ ਚਲੋ ਮਸ਼ਹੂਰੀ ਤੇ ਨਹੀਂ ਕੀਤੀ, ਵੈਸੇ ਤਾਂ ਸਟਿੱਕਰ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਵੀ ਛਪਾ ਕੇ ਰੱਖਾਂਗੇ, ਪਰ ਹਾਲ ਦੀ ਘੜੀ ਜਿਹੜੇ ਸੀਗੇ ਸਟਿੱਕਰ, ਸਾਨੂੰ ਕਿੱਟ ਜਿਹੜੀ ਮਿਲੀ ਸੀਗੀ ਉਹ ਧੀਮਾਨ ਕੰਪਨੀ ਦੀ ਮਿਲੀ ਸੀ, ਅਸੀਂ ਉਹੀ ਸਟਿੱਕਰ ਇਹਦੇ ਤੇ ਲਾ ਦਿੱਤੇ ਆ।
ਠੀਕ ਹੈ ਜੀ। ਤੇ ਜਿਹੜੇ ਗਾਂਹ ਆਉਣ ਵਾਲੀਆਂ ਚੀਜ਼ਾਂ ਵਾ, ਉਹਨਾਂ ਦੇ ਆਪਾਂ ਆਪਦੇ ਸਟਿੱਕਰ ਲਾਵਾਂਗੇ। ਤੇ ਜਿਹੜਾ ਅਸੀਂ ਛੱਤੀ ਸੌ ਫੋਰਡ ਰੰਗ ਕਰ ਰਹੇ ਆ, ਉਹਦਾ ਵੀ ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ। ਤੁਸੀਂ ਇੱਕ ਵਾਰੀ ਸਾਨੂੰ ਮਸ਼ੀਨ ਦੀ ਵੀਡੀਓ ਵੇਖ ਕੇ ਦੱਸਿਓ ਕਿ ਵੀ ਇਹ ਤੁਹਾਨੂੰ ਕਿਵੇਂ ਦਾ ਲੱਗਾ ਇਹਦਾ ਰੰਗ, ਤੇ ਰੰਗ ਕੀਤਾ ਕਿਵੇਂ ਦਾ ਲੱਗਾ, ਤੇ ਸਾਡਾ ਕੰਮ ਕੀਤਾ ਕਿਵੇਂ ਦਾ ਲੱਗਾ। ਜੇ ਤੁਹਾਨੂੰ ਕੰਮ ਪਸੰਦ ਆਇਆ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਫਿਰ ਅਸੀਂ ਇਹਦੇ ਤੇ ਜ਼ਰੂਰ ਇੱਕ ਹੋਰ ਤੁਹਾਡੇ ਵਾਸਤੇ ਵਧੀਆ ਇੱਕ ਵੀਡੀਓ ਲੈ ਕੇ ਆਵਾਂਗੇ। ਟਰਾਲਾ ਇੱਕ ਪੇਂਟ ਕੀਤਾ ਵਾ ਜਿਹੜਾ ਟਰਾਲਾ, ਉਹਦਾ ਵੀ ਸਾਰਾ ਰੰਗ ਪਹਿਲਾਂ ਲਾਹ ਕੇ ਫਿਰ ਦੁਬਾਰਾ ਉਹਨੂੰ ਪੇਂਟ ਕੀਤਾ ਸੀਗਾ। ਉਹਦੀ ਵੀਡੀਓ ਮੈਂ ਜਲਦੀ ਲੈ ਕੇ ਆਉਂਗਾ, ਜੇ ਤੁਸੀਂ ਮੈਨੂੰ ਇਹਦੇ ਬਾਰੇ ਕਮੈਂਟ ਕਰਕੇ ਦੱਸਿਓ। ਜੇ ਤੁਹਾਡੇ ਵੱਧ ਤੋਂ ਵੱਧ ਕਮੈਂਟ ਆਉਣਗੇ ਤਾਂ ਮੈਂ ਉਹ ਵੀ ਵੀਡੀਓ ਜਲਦੀ ਪਾਉਂਗਾ। ਠੀਕ ਹੈ ਜੀ। ਤੁਸੀਂ ਵੇਖ ਕੇ ਦੱਸੋ, ਹੁਣ ਰੰਗ ਵੇਖੋ ਕਿਵੇਂ ਦਾ ਲੱਗਾ। ਆਪਣੇ ਵੱਲੋਂ ਅਸੀਂ ਕੋਈ ਕਮੀ ਨਹੀਂ ਛੱਡੀ, ਬਾਕੀ ਤੁਸੀਂ ਸਾਨੂੰ ਦੱਸਿਓ ਜੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰੀ ਆਲ ਓਵਰ ਮਸ਼ੀਨ ਜਿਹੜੀ ਆ, ਇਹਨੂੰ ਰਿਪੇਅਰ ਕਰਕੇ ਰੰਗ ਕੀਤਾ ਗਿਆ ਸੀਗਾ। ਅਗਲੀ ਵੀਡੀਓ ਜਿਹੜੀ ਆ, ਉਹ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਟਰਾਲੇ ਦੀ, ਜਿਹੜਾ ਟਰਾਲਾ ਪੇਂਟ ਕੀਤਾ ਸੀ, ਤੇ ਉਸ ਤੋਂ ਬਾਅਦ ਅਸੀਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਇੱਕ ਵੀਡੀਓ ਟਰੈਕਟਰ ਦੀ, ਜਿਹੜਾ ਫੋਰਡ ਟਰੈਕਟਰ ਅਸੀਂ ਪੇਂਟ ਕਰ ਰਹੇ ਹਾਂ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।